ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ!
ਮੇਰਾ ਨਾਂ ਜੀ ਮਨਰਾਜ ਸਿੰਘ ਹੈ ਜੀ, ਪਿੰਡ ਵੱਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ੋਨ ਸਕੱਤਰ ਹਾਂ ਜੀ ਮੈਂ। ਸੋ ਆ ਜਿਹੜਾ ਕਾਗਜ਼ ਸਾਡੇ ਪਿੰਡ ਵਾਸੀਆਂ ਤੁਹਾਨੂੰ ਵਿਖਾਏ ਆ ਸਾਰੇ, ਇਹ ਪਿਛਲੇ 1.5 ਸਾਲ ਤੋਂ ਇੱਕ ਸਿਰਫ ਜਿਹੜੀ ਰੋਡ ਦੇ ਉੱਤੇ ਬਜਰੀ ਆ ਤੇ ਸਾਨੂੰ ਸਰਵਿਸ ਲਾਈਨ ਪੈਂਦੀ ਆ ਸਾਡੇ ਪਿੰਡ ਨੂੰ, ਆ ਜਿਹੜੀ ਆ ਇਹ ਸਰਵਿਸ ਲਾਈਨ ਦੇ ਉੱਤੇ ਇਹਨਾਂ ਨੇ ਬਜਰੀ ਸੁੱਟ ਕੇ ਤੇ ਆਪਣੇ ਸਾਧਨ ਖਿਲਾਰ ਕੇ ਤੇ ਇਹ ਜਿਹੜਾ ਨੁਕਸਾਨ ਹੋਣ ਡਿਆ। ਪਿਛਲੇ ਸਾਲ ਵੀ ਇੱਕ ਐਕਸੀਡੈਂਟ ਹੋਇਆ ਆ ਬੇਟੀ ਦਾ ਇੱਥੇ, ਤੇ ਲਗਾਤਾਰ ਵੈਸੇ ਬਾਹਰਲੇ ਲੋਕਾਂ ਦੇ ਵੀ ਐਕਸੀਡੈਂਟ ਹੁੰਦੇ ਬਜਰੀ ਤੋਂ ਤਿਲਕ ਕੇ। ਆਹ ਘਰ ਕੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਵਾ ਉਹ ਇਹ ਰੋਡ ਬਲੌਕ ਜਿਹੜਾ ਵਾ ਅਗਲੇ ਆਉਂਦੇ ਦਿਨਾਂ 'ਚ ਫਿਰ ਅਸੀਂ ਰੋਡ ਬਲੌਕ ਕਰਨ ਲਈ ਮਜਬੂਰ ਹੋਵਾਂਗੇ। ਸਾਡਾ ਦਿਲ ਨਹੀਂ ਕਰਦਾ ਵੀ ਅਸੀਂ ਸੜਕ ਬੰਦ ਕਰੀਏ। ਪਿਛਾਂਹ ਉਹਨਾਂ ਨੇ ਆਪਣਾ ਕ੍ਰੈਸ਼ਰ ਨਹੀਂ ਕੀਤਾ, ਸਾਡੀ ਮਜਬੂਰੀ ਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਲਾਹ ਕਰਕੇ ਫਿਰ ਪਿੰਡ ਵਾਸੀਆਂ ਨਾਲ ਇਹ ਰਸਤਾ ਜਿਹੜਾ ਵਾ ਉਹ ਬਲੌਕ ਕਰਕੇ ਫਿਰ ਪ੍ਰਸ਼ਾਸਨ ਵੀ ਕਾਰਵਾਈ ਕਰ ਲੈਂਦਾ, ਫਿਰ ਛੇਤੀ ਹਰਕਤ 'ਚ ਆ ਜਾਊਗਾ। ਇੱਕ ਸਾਲ ਦੇ ਵਿੱਚ ਸਾਨੂੰ ਕੋਈ ਨਿਆਂ ਨਹੀਂ ਗਾ ਮਿਲਿਆ।
ਮੇਰਾ ਸਰ ਨਾਮ ਦਾਨਿਸ਼ ਬਹਿਲ ਆ ਜੀ ਤੇ ਅਸੀਂ ਵੱਲੇ ਬਾਈਪਾਸ ਤੇ ਰੇਤ ਬਜਰੀ ਦਾ ਕਾਰੋਬਾਰ ਕਰਦੇ ਆ। ਤੇ ਕੁਝ ਦਿਨ ਤੋਂ ਸਾਨੂੰ ਪਿੰਡ ਵਾਲਿਆਂ ਨੇ ਵੀ ਚਲੋ ਦੋ ਤਿੰਨ ਵਾਰੀ ਸੁਨੇਹਾ ਭੇਜਿਆ ਸੀ ਕਿ ਜੀ ਤੁਹਾਡੀ ਰੇਤਾ ਸੜਕ ਦੇ ਲਾਗੇ ਆਂਦੀ ਆ, ਤੇ ਸਾਨੂੰ ਲੱਗਾ ਕਿ ਨਹੀਂ ਯਾਰ ਕੋਈ ਨਹੀਂ, ਆਪਾਂ ਜੇ ਸੜਕ ਦੇ ਲਾਗੇ ਨਹੀਂ ਆਂਦੀ ਜੀ, ਅਸੀਂ ਆਪਣੀ ਮਾਲਕੀ ਜਗ੍ਹਾ ਤੇ ਰੇਤਾ ਸਟਾਵਾਂਗੇ। ਹੁਣ ਤੁਹਾਨੂੰ ਮੈਂ ਵਿਖਾਣਾ ਚਾਹੁੰਦਾ ਕਿ ਪਹਿਲਾਂ ਵੀ ਇੱਥੇ ਪਿੰਡ ਵਾਲੇ ਕੁਝ ਇਕੱਠੇ ਹੋ ਕੇ ਆਏ ਸੀ, ਉਹਨਾਂ ਦੇ ਇਹੋ ਹੀ ਕਹਿੰਦੇ ਸੀ ਕਿ ਸੜਕ ਤੇ ਆ, ਪਰ ਆਪਾਂ ਵਿਖਾਉਂਦੇ ਆ ਕਿ ਸੜਕ ਤੇ ਕੋਈ ਵੀ ਨਹੀਂ, ਜਿਹੜੀ ਆਪਾਂ ਬਾਹਰ ਰੇਤਾ ਬੋਰੀ ਸੁੱਟਣ ਵਾਸਤੇ ਬਾਹਰ ਆਪਣੀ ਮਾਲਕੀ ਜਗ੍ਹਾ ਛੱਡੀ ਆ। ਬਿੱਲ ਦਫ਼ਤਰ 'ਚ ਜਮ੍ਹਾਂ ਕਰਾ ਕੇ ਉਹਦੀ ਰਸੀਦ ਕੱਟ ਕੇ ਪਰਚੀ ਕੱਟ ਕੇ ਪਹੁੰਚ ਦੇ ਕੇ ਨਾਲ ਹੀ ਖਾਲੀ ਕਰਦੇ। ਵੇਖੋ ਜੀ, ਅਸੀਂ ਕਹਿੰਦੇ ਆ ਕਿ ਅਸੀਂ ਕੋਈ ਕਬਜ਼ਾ ਨਹੀਂ ਕਰਦੇ ਕਿਸੇ ਚੀਜ਼ ਦਾ, ਜਿਹੜੀ ਆਪਣੀ ਵੇਖੋ ਜਾਇਜ਼ ਕੰਮ ਹੈਗੀ ਆ। ਇਦਾਂ ਹੁਣ ਸਮਝੋ ਕਿ 10-20 ਰੋਜ਼ ਜਾਣੇ ਸਾਡੇ ਦੁਕਾਨ ਤੇ ਇਕੱਠੇ ਹੋ ਗਏ ਤੇ ਅਸੀਂ ਨਹੀਂ ਚੀਜ਼ ਕਹਿੰਦੇ ਕਿ ਕੋਈ ਚੰਗਾ ਸਮਝੇ ਤੇ ਨਜਾਇਜ਼ ਸਾਡੀ ਨੂੰ, ਸਹੀ ਚੀਜ਼ ਨੂੰ ਗਲਤ ਵਿਖਾਇਆ ਜਾਵੇ। ਜਿੱਥੇ ਅਸੀਂ ਗਲਤੀ ਆ, ਆਪਾਂ ਗਲਤੀ ਮੰਨਾਂਗੇ, ਜਿੱਥੇ ਆਪਾਂ ਸਹੀ ਆ, ਆਪਾਂ ਆਪਣਾ ਸਹੀ ਪੱਖ ਵੀ ਰੱਖਾਂਗੇ ਕਿ ਇੱਥੇ ਆਪਣੀ, ਹੁਣ ਆਪਾਂ ਇੱਥੇ ਸਹੀ ਬੋਲਾਂਗੇ ਕਿ ਯਾਰ ਜਿੱਥੇ ਆਪਾਂ ਜਗ੍ਹਾ ਦੀ ਮੱਲੀ ਨਹੀਂ ਆ, ਜਦੋਂ ਜੇ ਆਪਾਂ ਮੱਲਾਂਗੇ ਆਪਾਂ ਚੁੱਕਾਂਗੇ ਜੀ ਉਸੇ ਵੇਲੇ।
ਅਸੀਂ ਸਮੂਹ ਨਗਰ ਨਿਵਾਸੀ ਪਿੰਡ ਵੱਲਾ, ਅੱਜ ਇੱਥੇ ਇਕੱਤਰ ਹੋਏ ਆ ਰੋਡ ਦੇ ਉੱਪਰ। ਇਹ ਤੁਸੀਂ ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਵਾ ਕਿ ਆ ਰੇਤਾ ਬਜਰੀ ਦਾ ਡੈਂਪ ਆ, ਜਿਨ੍ਹਾਂ ਨੇ ਕਿ ਆਪਣੀ ਜਗ੍ਹਾ ਤੋਂ ਛੱਡ ਕੇ ਤੇ ਸੜਕ ਦੇ ਉੱਤੇ ਹੀ ਇਹਨਾਂ ਕਰਤਾ ਵਾ। ਇੱਥੇ ਨਿੱਤ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਵਾ। ਹੁਣ ਆ ਸਰਵਿਸ ਲਾਈਨ ਤੁਸੀਂ ਪਿੱਛੇ ਤੁਹਾਨੂੰ ਵਿਖਾਈ ਆ, 5 ਤੋਂ 7-7 ਫੁੱਟ ਇਹਨਾਂ ਨੇ ਸੜਕ ਵਾਲੇ ਬੰਨੇ ਨੂੰ ਰੇਤਾ ਚਾੜ੍ਹੀ ਆ, ਨਾਲ ਬਜਰੀ। ਅਸੀਂ ਇਹਦੇ ਸਬੰਧ ਵਿੱਚ ਮਿਤੀ 29/5/2022 ਨੂੰ ਮਾਨਯੋਗ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਸੀ ਕਿ ਇਹ ਜੀ ਇੱਥੇ ਐਕਸੀਡੈਂਟ ਹੁੰਦੇ ਆ, ਬੜੀ ਮੁਸ਼ਕਲ ਆ ਲੋਕਾਂ ਨੂੰ ਲੰਘਣ ਵਾਸਤੇ। ਇਹਨਾਂ ਨੇ ਜਿਹੜਾ ਪਹਿਲੀ ਤਾਂ ਗੱਲ ਹੈ ਗ੍ਰੀਨ ਬੈਲਟ ਵੱਢ ਕੇ ਇਹਨਾਂ ਨੇ ਆ ਆਪਣਾ ਇੱਥੇ ਕਬਜ਼ਾ ਕੀਤਾ ਵਾ। ਫਿਰ 29/6/2022 ਨੂੰ ਡਾਇਰੀ ਨੰਬਰ 3236 ਐਸਡੀਐਮ ਸਾਹਿਬ ਤੋਂ ਚਲ ਗਈ ਆ ਜੀ ਇਹ ਦਰਖਾਸਤ ਨੈਸ਼ਨਲ ਹਾਈਵੇ ਨੂੰ। ਮਿਤੀ 6/7/2022 ਨੂੰ ਡਾਇਰੀ ਨੰਬਰ 497 ਨੈਸ਼ਨਲ ਹਾਈਵੇ ਤੋਂ ਗਈ ਆ ਜੀ ਐਸਡੀਐਮ ਨੂੰ ਦੁਬਾਰਾ ਵਾਪਸੀ ਘੁੰਮ ਕੇ। 13/7/2022 ਨੂੰ 3265 ਡਾਇਰੀ ਨੰਬਰ ਆ, ਐਸਡੀਐਮ ਸਾਹਿਬ ਤੋਂ ਫਿਰ ਡੀਸੀ ਸਾਹਿਬ ਨੂੰ ਚਲ ਗਈ ਆ ਜੀ ਸਾਡੀ ਜਿਹੜੀ ਕੰਪਲੇਂਟ ਹੀ। ਕਹਿਣ ਦਾ ਭਾਵ ਹੈ ਕਿ ਪਹਿਲੋਂ ਡੀਸੀ ਸਾਹਿਬ ਵੱਲੋਂ ਤੁਰੀ, ਉੱਤੋਂ ਤੁਰੀ ਥੱਲੇ ਨੂੰ, ਮੁੜ ਕੇ ਥੱਲੇੋਂ ਤੁਰੀ ਤਾਂਹ ਨੂੰ, ਇਹ ਪਰਨਾਲਾ ਉੱਥੇ ਦਾ ਉੱਥੇ ਹੀ।
ਤੁਹਾਨੂੰ ਕੀ ਲੱਗਦਾ ਹੈ?
ਅਸੀਂ ਇਹਦੇ ਸਬੰਧ ਵਿੱਚ ਨੈਸ਼ਨਲ ਹਾਈਵੇ ਦੇ ਆਫਿਸ ਵੀ ਗਏ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਦੱਸਿਆ ਕਿ ਆਹ ਸਾਡੀ ਮੁਸ਼ਕਲ ਆ। ਬਕਾਇਦਾ ਉਹਨਾਂ ਨੇ ਇੱਕ ਆ ਜਿਹੜਾ ਨੋਟਿਸ ਕੱਢ ਕੇ ਦਿੱਤਾ ਇਹਨਾਂ ਨੂੰ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕਰਕੇ ਤੇ ਆ ਇੱਥੋਂ ਡੰਪ ਜਾਂ ਪਛਾਣ ਕਰਾਇਆ ਜਾਵੇ, ਸੜਕ ਜਿਹੜੀ ਆ ਲੋਕਾਂ ਦੇ ਚੱਲਣ ਵਾਸਤੇ ਆ। ਪਰ ਆਹ ਤੁਹਾਡੇ ਸਾਹਮਣੇ ਆ ਉਹਦੀਆਂ ਕਾਪੀਆਂ ਵਾ ਜਿਹੜੀਆਂ ਮੇਲ ਕਰਾਈਆਂ ਵਾ ਤੇ ਕੋਈ ਵੀ ਕੰਨ ਤੇ ਜੂੰ ਨਹੀਂ ਸਰਕੀ ਇਹਨਾਂ ਦੇ। ਹੁਣ ਇਹ ਨਹੀਂ ਪਤਾ ਕਿ ਇਹਦੇ ਵਿੱਚ ਕੀ ਸ਼ਮੂਲੀਅਤ ਆ, ਕਿ ਇਹ ਕਿਉਂ ਨਹੀਂ ਪਿੱਛੇ ਹੋ ਸਕਿਆ, ਲੋਕਾਂ ਨੂੰ ਕਿਉਂ ਇਹਨਾਂ ਨੇ ਮੁਸ਼ਕਲ 'ਚ ਪਾਇਆ ਵਾ। ਐਮਐਲਏ ਸਾਹਿਬ ਨੇ ਵੀ ਆਖਿਆ ਇਹਨਾਂ ਨੂੰ, ਪਰ ਇਹਨਾਂ ਨੇ ਐਮਐਲਏ ਸਾਹਿਬ ਦੀ ਵੀ ਗੱਲ ਨੂੰ ਸੁਣ ਕੇ ਤੇ ਅਣਗੌਲਿਆ ਕਰਤਾ ਕਿ ਸਾਨੂੰ ਇਸ ਮੁਸ਼ਕਲ ਤੋਂ ਛੁਟਕਾਰਾ ਦਿਵਾਇਆ ਜਾਵੇ। ਇਹਨਾਂ ਬਿਜ਼ਨਸ ਕਰਨਾ ਵਾ ਆਪਣੀ ਹੱਦ 'ਚ ਕਰਨਾ, ਇਹਨਾਂ ਨੂੰ ਕੋਈ ਨਹੀਂ ਰੋਕ ਟੋਕ। ਵੇਖੋ ਜੀ, ਅਸੀਂ ਇਹਨਾਂ ਨਾਲ ਗੱਲ ਕਰੀਏ, ਸਾਡੇ ਗਲ ਪੈ ਜਾਣ, ਅਸੀਂ ਉਸ ਵਿਸ਼ੇ ਨੂੰ ਕਿਉਂ ਪੈਣਾ ਵਾ? ਗੱਲ ਸਾਰੇ ਪ੍ਰਸ਼ਾਸਨ ਨੂੰ ਦਿਖਣ ਡਿਆ ਵਾ ਕਿ ਜੋ ਹਾਲਾਤ ਬਣੇ ਪਏ ਰੋਡ ਦੇ, ਇੱਥੇ ਨਿੱਤ ਕੋਈ ਨਾ ਕੋਈ ਬਜਰੀ ਤੋਂ ਸਲਿੱਪ ਹੋ ਗਏ, ਟੂ ਵੀਲਰ ਦਾ ਡਿੱਗਦਾ ਵਾ, ਸੱਟਾਂ ਲੱਗਦੀਆਂ ਵਾ।